ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਵਿਅਕਤੀ ਲੋਈ ਦੇ ਨਾਲ ਮੂੰਹ ਲੁਕੋਈ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰਿਆ ਆਉਂਦਾ ਹੈ। ਤਾਂ ਦੱਸ ਦਈਏ ਕਿ ਇਸ ਵਿਅਕਤੀ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਟੱਪਦੇ ਹੋਏ ਇੱਕ ਮਾਸੂਮ ਜਿਹੀ ਬੱਚੀ, ਜੋ ਕਿ ਮੰਦਬੁੱਧੀ ਸੀ, ਉਸ ਦੇ ਨਾਲ ਹੱਦਾਂ ਪਾਰ ਕਰ ਦਿੱਤੀਆਂ ਤੇ ਜਦੋਂ ਦਾਦੇ ਨੇ ਆਪਣੀ ਪੋਤੀ ਨੂੰ ਇਸ ਹਾਲਤ ਵਿੱਚ ਦੇਖਿਆ ਤਾਂ ਉਸਦੇ ਵੀ ਹੋਸ਼ ਉੱਡ ਗਏ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ। ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਕੋਦਰ ਦੇ ਨਾਲ ਲੱਗਦੇ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਜਿਹੜੀ ਕਿ ਇੱਕ ਬੱਚੀ ਦੇ ਨਾਲ, ਜੋ ਮੰਦਬੁੱਧੀ ਹੈ, ਉਸ ਦੇ ਨਾਲ ਦੁਸ਼ਕਰਮ ਕੀਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਅੱਗੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਪਰਸੋਂ ਜੀ ਇੱਕ ਮਾਮਲਾ ਸ਼ੰਕਰ ਚੌਂਕੀ ਦੇ ਕਿਸੇ ਪਿੰਡ ਦਾ ਇੱਕ ਮਾਮਲਾ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਇੱਕ ਮਾਈਨਰ ਲੜਕੀ ਹੈ ਜਿਹੜੀ ਮੰਦਬੁੱਧੀ ਹੈ, ਜਿਹਦੇ ਨਾਲ ਕਿ ਰੇਪ ਦਾ ਜਿਹੜੀ ਹੈ ਅਟੈਂਪਟ ਹੋਇਆ, ਜਿਸ ਸੰਬੰਧ ਦੇ ਵਿੱਚ ਸੋਮ ਲਾਲ ਸਨ of Kartar ਚੰਦ ਹੈ, ਹੁਣਖੁਣ ਪਿੰਡ ਦਾ, ਅਹ ਇੱਥੇ ਦੋਸ਼ ਲਾਇਆ ਸੀ ਉਹਨਾਂ ਨੇ, ਜੋ ਕਿ ਦੋਸ਼ੀ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਅੱਜ।
ਤੇ ਸਰ, ਇਹ ਮਾਮਲਾ ਆਇਆ ਕਿਸ ਤਰ੍ਹਾਂ ਦਾ ਸਾਹਮਣੇ? ਇਹ ਲੜਕੀ ਦੇ ਨਾਲ ਕਿਸ ਤਰ੍ਹਾਂ ਰੇਪ ਕੀਤਾ ਗਿਆ, ਕਿਸ ਤਰ੍ਹਾਂ ਇਹਦੇ ਸੰਪਰਕ ਵਿੱਚ ਆਇਆ ਇਹ?
ਐਕਚੁਅਲੀ ਲੜਕੀ ਜਿਹੜੀ ਹੈ ਲੜਕੀ ਜਿਹੜੀ ਹੈਗੀ ਹੈ ਲੜਕੀ ਅਹ, ਜਿਹੜੀ ਹੈ ਡਿਪਰੈਸ਼ਨ 'ਚ ਹੈਗੀ ਹੈ, ਤੇ ਉਹ ਲੜਕੀ ਜਦੋਂ ਲ- ਲੜਕੀ ਦੇ ਜਿਹੜੇ ਗ੍ਰੈਂਡਫਾਦਰ ਨੇ ਤੇ ਬਾਕੀ ਪਰਿਵਾਰ ਨੇ ਦੇਖਿਆ ਵੀ ਉਹ ਬੰਦਾ ਜਿਹੜਾ ਨਿਕਲ ਕੇ ਜਾ ਰਿਹਾ ਉੱਥੋਂ, ਤੇ ਲੜਕੀ ਦੇ ਕੱਪੜੇ ਜਿਹੜੇ ਫਟੇ ਸੀਗੇ, ਉੱਥੋਂ ਦੇਖ ਕੇ ਉਹਨਾਂ ਨੇ ਅੰਦਾਜ਼ਾ ਲਾਇਆ ਵੀ ਇਹਦੇ ਨਾਲ ਜਿਹੜਾ ਹੈ ਜਿਹੜਾ ਰੇਪ ਦਾ ਅਟੈਂਪਟ ਹੋਇਆ, ਤੇ ਉਹਦਾ ਜਿਹੜਾ ਉਹਦੇ ਬੇਸਿਸ ਤੇ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਉਹਦਾ ਲੜਕੀ ਦਾ ਮੈਡੀਕਲ ਔਰ ਜੋ ਵੀ ਜਿਹੜੀ ਲੀਗਲ ਫਾਰਮੈਲਿਟੀਜ਼ ਹੈ ਸਾਰੀਆਂ, ਉਹ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਦੋਸ਼ੀ ਦੀ ਕਿੰਨੀ ਉਮਰ ਹੈ?
ਦੋਸ਼ੀ ਦੀ ਉਮਰ ਕਰੀਬ ਚਾਲੀ ਕੁ ਸਾਲ ਹੈਗਾ, ਮੈਰਿਡ ਹੈ, ਚਾਲੀ ਕੁ ਸਾਲ ਏਜ ਹੈ ਉਹਦੀ।
ਓਕੇ, ਤੇ ਲੜਕੀ ਦੀ ਉਮਰ ਕਿੰਨੀ ਹੈ?
ਲੜਕੀ ਦੀ ਉਮਰ ਸਾਢੇ ਕੁ ਸੋਲਾਂ ਸਾਲ ਹੈ।
ਸੋ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੋਕ ਇੰਨੇ ਕੁ ਡਿੱਗ ਚੁੱਕੇ ਨੇ ਕਿ ਇਹਨਾਂ ਦੇ ਵੱਲੋਂ ਕਿਸੇ ਦਾ ਵੀ ਫਾਇਦਾ ਚੁੱਕਿਆ ਜਾ ਸਕਦਾ ਹੈ। ਆਪਣੀ ਹਵਸ ਨੂੰ ਮਿਟਾਉਣ ਦੇ ਵਾਸਤੇ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।